ਸ਼ਮਸ਼ੇਰ ਸਿੰਘ ਦੇ। ਤੇ ਮੋਹਨ ਸਿੰਘ ਜੀ ਖੜ੍ਹੇ ਨੇ ਆਪਣੇ। ਲੈਂਟਰ ਦੀ ਤਿਆਰੀ ਚੱਲ ਰਹੀ ਹੈ। ਮੂਵੀ ਬਣਾ ਰਿਹਾ ਤੁਹਾਡੀ, ਯਾਦਗਾਰੀ ਬਣ ਜਾਂਦੀ ਹੈ। ਬਜਰੀ ਵਾਲਾ ਬਜਰੀ ਪਾ ਰਿਹਾ ਹੈ।
ਅੰਦਰ ਵਾਲਾ ਬੱਬੂ ਸਾਰਾ ਚੁਕਾ ਲੈ। ਜਿਹੜਾ ਅੰਦਰ ਵਾਲਾ ਪਹਿਲੇ ਪਾ
ਕੀ ਚੁਕਾ?
ਆਪਾਂ ਨੇੜੇ ਕਰ ਦਈਏ। 1 ਫੁੱਟ ਲੈਣੇ, ਨੇੜੇ ਕਰ।
ਇਹ ਸੀਮਟ ਹੈ? ਬੱਬੂ ਵਾਲਾ ਹੈ? ਤੇਰਾ ਵੀ ਤਾਂ ਲੱਗ ਗਿਆ। क्या बात है! ਲੈਂਟਰ ਪੈਂਦਾ ਹੋਇਆ, ਪਹਿਲਾ ਮੋਗਾ ਭਰ ਕੇ ਜਾਣਾ ਹੈ ਉੱਪਰ, ਉਹ ਵੀ ਤੁਹਾਨੂੰ ਵਿਖਾਨੇ ਆਪਾਂ। ਓ ਹੋ ਹੋ ਹੋ।
ਆ ਗਿਆ ਵੀ ਸਮਾਨ ਉੱਪਰ।
ਪਰ ਇਹਨਾਂ ਨੂੰ
ਬਲੌਕ। ਹਾਂ ਬਈ, ਆ ਗਈ ਬਜਰੀ। ਅੱਜ ਕੰਮ ਠੰਡਾ ਹੈ। ਅੱਜ ਬਾਬੇ ਨਾਨਕ ਨੇ ਠੰਡਾ ਕਰਤਾ ਨਾਲ ਹੀ ਕੰਮ, ਕਿ ਨਹੀਂ? ਬਹੁਤ ਵਧੀਆ। ਤੁਸੀਂ ਮਿਸਤਰੀ ਸਾਹਿਬ?
ਨਾ, ਮੈਂ ਸ਼ਟਰਿੰਗ ਦੀਆਂ ਬੱਲੀਆਂ ਬੁੱਲੀਆਂ ਚੈੱਕ ਕਰ ਰਿਹਾ।
ਅੱਛਾ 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 ਅੱਛਾ, ਤੁਸੀਂ ਵੇਖਣਾ ਵੀ ਬੱਲੀ ਕਿਹੜੀ ਠੀਕ ਹੈ। ਉਹ ਸ਼ੇਰੇ, ਉੱਥੋਂ ਮਾਲ ਡਿੱਗੀ ਜਾਣਾ, ਉੱਥੇ ਕੋਈ ਚੀਜ਼ ਲਾ ਦੇ। ਆਹ ਵੇਖੋ ਜੀ, ਅੱਜ ਮੌਸਮ ਵੀ ਬੜਾ ਘੈਂਟ ਚੱਲ ਰਿਹਾ ਹੈ ਤੇ ਲੈਂਟਰ ਵਾਲੇ ਵੀਰ ਲੈਂਟਰ ਵੀ ਪਾ ਰਹੇ ਨੇ। ਠੰਡਾ ਠੰਡਾ ਮੌਸਮ ਹੋਇਆ ਪਿਆ। ਇਹ ਵੀ ਕਹਿੰਦੇ ਨੇ ਆਪਣਾ, ਕੀ ਨਾਂ ਹੈ ਤੇਰਾ ਯਾਰ?
ਯਾਰ ਇਹ ਨਹੀਂ ਪਤਾ ਮੇਰਾ ਨਾਂ ਸੋਨੂ ਹੈ।
ਹਾਂ, ਸੋਨੂ ਆ ਗਿਆ, ਪਾਰਵਤੀ ਦਾ ਪੋਤਾ। ਹਾਂ, ਇਹ ਵੀ ਪਾ ਰਿਹਾ, ਲਾਈਟਾਂ ਦਾ ਕੰਮ ਕਰ ਰਿਹਾ, ਬੜਾ ਵਧੀਆ ਕਰ ਰਿਹਾ ਕੰਮ। ਫੇਰ ਪਾਈ ਫਿਰਦਾ ਦਸਤਾਨੇ, ਆ ਵੀ ਲਾਏਗਾ ਅੱਜ ਸੀਪ।
ਹਾਂ, ਸੀਪ ਲਾਉਂਗਾ ਜੀ।
ਆਪਣੇ ਕੋਲ।
ਇਹਨੂੰ ਉੱਤੇ ਲਿਆ ਕੇ ਨਹੀਂ ਦਿੱਤੇ ਨੂੰ ਗੁਰਦੁਆਰੇ ਉਹ ਤਿੰਨ ਕੱਢ ਲਏ ਨਾ ਤਿੰਨ
ਹੂੰ
ਯਾਰ ਟੁੱਟਦਾ ਨਹੀਂ ਪਿਆ ਪੈਪ ਟੁੱਟਿਆ ਨਾ
ਹੈ। ਉਹ ਐਨਾ ਹੈਗਾ ਐਕਸਟਰਾ, ਆਪਾਂ ਉਹ ਦੋ ਚੱਕ ਲਿਆਵਾਂਗੇ, ਦੋ ਦੇ ਦਾਂਗੇ।
ਐਵੇਂ ਟੁੱਟਦਾ ਹੀ ਨਹੀਂ ਪੈਪ।
ਹੂੰ
ਨਹੀਂ ਟੁੱਟਦਾ ਇਹ ਪੈਪ।
ਇਹ ਨਹੀਂ ਟੁੱਟਦਾ ਪੈਪ। ਪਾਣੇ ਤੂੰ ਹੀ ਨੇ। ਇਹ ਨਹੀਂ ਟੁੱਟਦਾ ਪੈਪ।
ਇਹ ਮਜ਼ਬੂਤ ਹੈ।
ਠੀਕ ਰਹੇ ਨੇ ਪੈਪ। ਬਸ ਸ਼ੇਰੇ ਨੂੰ ਪਾ ਦੀ ਵੀਡੀਓ ਰਿਕਾਰਡਿੰਗ ਕਰਕੇ।
ਆ ਗਿਆ ਸਮਾਨ।
ਇੱਕ ਤਾਂ ਮੈਂ ਤਾਂ ਸੋਚਦਾ ਪਿਆ ਪੈਪ ਉੱਪਰ ਖੜਾ ਕਰ ਦਈਏ ਹਨਾ।
ਹਾਂ ਹਾਂ, ਕਰ ਦੇ।
ਹੈ ਯਾਰ, ਕਰੂੰਗਾ ਤੇ ਗਈ ਉਹ ਆ।
ਬਾਈਨਾ ਬਰਾਬਰ ਹੋ ਗਿਆ, ਤੂੰ ਅੱਗੇ ਡਾਊਨ ਕਰ ਲੈਣਾ ਫਿਰ।
ਹਾਂ।
ਬੰਦਾ ਕੋਲ ਖੜਾ ਰਹੇ, ਕੁਝ ਹੋ ਨਹੀਂ।
ਹਾਂ।
ਤੇਰੇ ਪੈਸੇ ਵਾਲਾ ਫੋਨ ਕਰਦਾ ਓਏ।
ਆ ਗੱਡੀ ਆਪਣਾ।
ਤੂੰ ਪਿੱਛੇ ਨੂੰ ਹੋ ਜਾ, ਇਹਨੂੰ ਛੱਡ ਲੈਂਦੇ ਪਹਿਲਾਂ ਅੱਗੇ ਨੂੰ ਪਾ। ਐ ਵੱਟੀ ਵੱਟੀ, ਤੂੰ ਪਿੱਛੇ ਨੂੰ, ਹੁਣ ਪਤਾ ਲੱਗੂ ਸਵੇਰੇ ਪੈ ਪਾਣੀ ਪਾ ਕੇ ਪਤਾ ਲੱਗੂ ਕਿਆ।
ਕੱਚੀ ਕਰੀ।
ਵਧੀਆ ਨਾਲ ਹੀ ਪੈ।